ਮਕਸਦ ਭਾਜੀ ਇਹ ਆ ਕਿ ਜਿਹੜੀਆਂ ਗੌਰਮੈਂਟਾਂ ਨੇ ਉਹ ਸਾਡੀਆਂ ਵੋਟਾਂ ਲੈ ਕੇ ਸਾਡੀ ਆਪਣੀ ਤਾਕਤ ਬਣਾ ਲੈਂਦੀਆਂ ਨੇ, ਫਿਰ ਸਾਡੀ ਤਾਕਤ ਨੂੰ ਕਮਜ਼ੋਰ ਕਰਕੇ ਸਾਡਾ ਜਲੂਸ ਕੱਢਦੀਆਂ ਨੇ ਕਿ ਸਾਡੇ ਆਪਣੀ ਮਨਮਾਨੀ ਕਰਦੀਆਂ ਨੇ। ਅੱਜ ਜਿਹੜਾ ਮੁੱਦਾ ਹੋਇਆ, ਸਾਡੇ ਆ ਚਾਰ ਜਿਹੜੇ ਇਹ ਸੱਜਣ ਨੇ, ਸਾਡੇ ਬਜ਼ੁਰਗ ਨੇ, ਨੌਜਵਾਨ ਨੇ, ਇਹ ਇੱਥੇ ਇਕੱਠੇ ਹੋਣ ਦਾ ਇੱਕੋ ਇੱਕ ਮਕਸਦ ਹੈ ਕਿ ਉਹ ਉਧਰ ਪਹਿਲਾਂ ਨਾ ਪਰਲੇ ਸਕੂਲ ਦੇ ਸਾਹਮਣੇ ਇਹ ਟਾਵਰ ਲਾਉਣ ਵਾਲੇ ਜਿਹੜੇ ਪ੍ਰਾਈਵੇਟ ਕੰਪਨੀਆਂ ਦੇ ਠੇਕੇਦਾਰ ਨੇ, ਗੁੰਡੇਦਾਰ ਰੱਖੇ ਗੁੰਡੇ ਰੱਖੇ ਹੋਏ ਨੇ, ਇਹ ਕਹਿੰਦੇ ਨੇ ਕਿ ਜੋ ਹੁਣ ਉਹਨਾਂ ਨਾਲ ਫੋਨ ਤੇ ਗੱਲ ਕਰੀ ਗਈ ਆ, ਜਿਹਨਾਂ ਦਾ ਨੰਬਰ ਦਿੱਤਾ ਗਿਆ ਇਹਨਾਂ ਨੂੰ, ਉਸ ਨੰਬਰ ਤੇ ਗੱਲ ਕਰਕੇ ਉਹ ਕਹਿੰਦਾ ਕਿ ਤੁਸੀਂ ਜੋ ਕਰਨਾ ਕਰ ਲਓ, ਇਹ ਟੈਲੀਫੋਨ ਦਾ ਜਿਹੜਾ ਟਾਵਰ ਆ, ਸਾਡਾ ਮੋਬਾਈਲ ਟਾਵਰ ਇੱਥੇ ਹੀ ਲਾਇਆ ਜਾਊਗਾ। ਪਰ ਇੱਕ ਚੀਜ਼ ਦੱਸ ਦਿੰਨੇ ਅਸੀਂ ਇਹਨੂੰ ਅੱਜ ਕਿ ਜੇ ਬੰਦੇ ਦਾ ਪੁੱਤ ਆਪਣੀ ਜ਼ੁਬਾਨ ਤੇ ਰਹੀਂ ਤੇ ਤੈਨੂੰ ਅਸੀਂ ਦੱਸਾਂਗੇ ਸਾਡੀ ਤਾਕਤ ਹੁੰਦੀ ਕੀ ਚੀਜ਼ ਆ। ਜੇ ਟਾਵਰ ਲੱਗ ਗਿਆ, ਉਹ ਟਾਵਰ ਦੇ ਉੱਤੇ ਸਭ ਤੋਂ ਪਹਿਲਾਂ ਰੱਸਾ ਟੰਗ ਕੇ ਫਾਂਸੀ ਮੈਂ ਲਊਂਗਾ। ਉਸ ਤੋਂ ਬਾਅਦ ਜੇ ਉਹਨੇ ਪੈਪ ਉੱਪਰ ਚਾੜ੍ਹ ਕੇ ਗੱਡਣ ਦੀ ਕੋਸ਼ਿਸ਼ ਕਰੀ, ਉਹ ਆਪਣੀਆਂ ਲੱਤਾਂ ਦਾ ਆਪ ਜ਼ਿੰਮੇਵਾਰ ਆ। ਇਹਨੂੰ ਇਹ ਨਾ ਸਮਝੋ ਕਿ ਮੈਂ ਕੋਈ ਗਰਮ ਬਿਆਨ ਦਿੰਨਾ। ਸਾਡੇ ਬੱਚਿਆਂ ਦੇ ਤੇ ਸਾਡੇ ਪਰਿਵਾਰਾਂ ਦੇ, ਸਾਡੇ ਭਵਿੱਖ ਦੀ ਜ਼ਿੰਮੇਵਾਰੀ ਦਾ ਇਹ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਹੈ। ਜੇ ਉਹ ਪ੍ਰਸ਼ਾਸਨ ਆਪਣੇ ਜ਼ਿੰਮੇਵਾਰੀਆਂ ਤੋਂ ਭੱਜ ਰਿਹਾ ਤਾਂ ਸਾਨੂੰ ਵੋਟਰਾਂ ਨੂੰ, ਤਾਂ ਸਾਨੂੰ ਨਾਗਰਿਕਾਂ ਨੂੰ ਇੱਥੇ ਖੜੇ ਹੋ ਕੇ ਇਹਦਾ ਵਿਰੋਧ ਜਤਾਉਣ ਦੀ ਸਾਨੂੰ ਜ਼ਰੂਰਤ ਪਈ ਆ।
ਨਾਲ ਸਕੂਲ ਦੀ ਫੋਟੋ।
ਇਹ ਜਿਹੜਾ ਸਕੂਲ ਹੈ, ਬਿਲਕੁਲ ਸਾਹਮਣੇ ਸਕੂਲ ਹੈ, ਪ੍ਰੀ ਨਰਸਰੀ ਤੇ ਢਾਈ ਢਾਈ ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚੇ ਇੱਥੇ ਪੜ੍ਹ ਰਹੇ ਨੇ। ਇਸੇ ਤਰੀਕੇ ਨਾਲ ਸਾਡੇ ਲਾਲਾ ਸਰਕਾਰੀ ਮਾ ਸਕੂਲ ਆ, ਪੰਡਿਤ ਉਮੇਸ਼ ਚੰਦਰ ਸਕੂਲ ਹੈ। ਉਸ ਤੋਂ ਬਾਅਦ ਇੱਕ ਪੂਰੀ ਘਣੀ ਆਬਾਦੀ ਵਾਲੀ ਬਸੋਂ ਵਾਲਾ ਏਰੀਆ। ਕੀ ਇਹਨਾਂ ਨੂੰ ਇਹੀ ਟਾਵਰ ਲਾਉਣ ਨੂੰ ਜਗ੍ਹਾ ਮਿਲ ਰਹੀ ਆ? ਜੇ ਐਡੇ ਵੱਡੇ ਪੈਸੇ ਵਾਲੇ ਨੇ ਤਾਂ ਆਊਟਰ ਏਰੀਆ ਚ ਲਾਉਣ, ਚਾਹੇ ਸੌ ਫੁੱਟ ਦੇ ਚਾਹੇ ਦੋ ਸੌ ਫੁੱਟ ਦੇ ਟਾਵਰ ਲਾਉਣ। ਅਸੀਂ ਇਹਨਾਂ ਨੂੰ ਅੱਜ ਖੁੱਲ੍ਹੀ ਚੇਤਾਵਨੀ ਦਿੰਨੇ ਆ। ਅਸੀਂ ਬੇਨਤੀ ਕਰ ਲਈ ਪਿਆਰ ਨਾਲ, ਅਸੀਂ ਉੱਪਰ ਜਾ ਕੇ ਆਏ ਆ, ਸਾਰਾ ਕੁਝ ਦੇਖ ਕੇ ਆਏ ਆ ਕਿ ਸਮਾਨ ਇਹਨਾਂ ਦਾ ਪਹੁੰਚ ਗਿਆ। ਜਦੋਂ ਉਹਨਾਂ ਨੂੰ ਬੇਨਤੀ ਕਰੀ ਹੈ ਕਿ ਤੁਸੀਂ ਚੱਕ ਦਿਓ ਤੇ ਉਹ ਨਹੀਂ ਮੰਨ ਰਹੇ। ਉਸ ਤੋਂ ਬਾਅਦ ਕਹਿੰਦੇ ਸਾਡੇ ਕੋਲ ਇਜਾਜ਼ਤ ਆ। ਇਜਾਜ਼ਤ ਕਿਹਦੀ ਹੁੰਦੀ ਆ? ਨਗਰ ਕੌਂਸਲ ਦੀ। ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਕਮਲਜੀਤ ਸਿੰਘ ਲੱਧੜ ਜੀ, ਉਹਨਾਂ ਨਾਲ ਸਾਡੀ ਬੇਨਤੀ ਹੋ ਗਈ ਆ, ਉਹ ਕਹਿੰਦੇ ਇਦਾਂ ਦੀ ਸਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈ। ਤੀਜੀ ਗੱਲ, ਇਹ ਜਿਹੜੇ ਪ੍ਰਾਈਵੇਟ ਠੇਕੇਦਾਰ ਨੇ, ਇਹਨਾਂ ਨੂੰ ਕੰਮ ਸ਼ਨੀਵਾਰ ਤੇ ਐਤਵਾਰ ਛੁੱਟੀ ਵਾਲੇ ਦਿਨ ਕਿਉਂ ਦਿਖਦਾ ਕੰਮ ਕਰਨ ਨੂੰ? ਜਿਹੜੇ ਪੰਜ ਦਿਨ ਵਰਕਿੰਗ ਡੇ ਨੇ ਉਦੋਂ ਕਿਉਂ ਨਹੀਂ ਆਉਂਦੇ? ਇਸ ਕਰਕੇ ਅਸੀਂ ਤੁਹਾਡੇ ਥਰੂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਤੇ ਕੋਈ ਵੀ ਜਿਹੜਾ ਸਟੈਪ ਚੁੱਕਣਾ, ਉਹ ਸਟੈਪ ਚੱਕ ਕੇ ਇਹਨੂੰ ਰੋਕਿਆ ਜਾਵੇ। ਅਗਰ ਇੱਥੇ ਆ ਕੇ ਪ੍ਰਾਈਵੇਟ ਅਦਾਰੇ ਦਾ ਕੋਈ ਵੀ ਨੁਮਾਇੰਦਾ ਆਪਣੀ ਧੌਂਸ ਜਤਾਊਗਾ ਤੇ ਫਿਰ ਉਹ ਆਪਣੀ ਕੀਤੀ ਦਾ ਆਪ ਜ਼ਿੰਮੇਵਾਰ ਹੋਊਗਾ। ਇਹ ਤੁਹਾਡੇ ਸਾਨੂੰ ਬੇਨਤੀ ਆ। ਦੂਜੀ ਗੱਲ ਉਹ ਇਹ ਆ ਕਿ ਜਿਸ ਦੁਕਾਨ ਦੇ ਉੱਤੇ ਇਹਨਾਂ ਨੇ ਲੇਲੇ ਪੇਪੇ ਕਰਕੇ ਉਸ ਦੁਕਾਨਦਾਰ ਨੂੰ ਮਨਾਉਣ ਦੀ ਕੋਸ਼ਿਸ਼ ਕਰੀ ਗਈ ਆ, ਪਰ ਉਹ ਵੀ ਮੰਨ ਨਹੀਂ ਰਹੇ। ਉਹ ਕਹਿੰਦੇ ਅਗਰ ਸਾਡਾ ਏਰੀਆ ਜਾਂ ਪ੍ਰਸ਼ਾਸਨ ਤੁਹਾਨੂੰ ਹਰ ਇੱਕ ਹਦਾਇਤ ਦਿੰਦਾ, ਤੁਸੀਂ ਤਾਂ ਲਾ ਸਕਦੇ ਹੋ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿਹੜੇ ਪ੍ਰਾਈਵੇਟ ਟੈਲੀਕਾਮ ਵਾਲੇ ਨੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਟਾਵਰ ਲਾਉਣਾ ਬੰਦ ਕਰ ਦਿਓ, ਨਹੀਂ ਤਾਂ ਫਿਰ ਅਸੀਂ ਟਾਵਰ ਲੱਗਣ ਨਹੀਂ ਦੇਵਾਂਗੇ, ਚਾਹੇ ਸਾਨੂੰ ਇੱਥੇ ਪਰਮਾਨੈਂਟ ਧਰਨਾ ਲਾਉਣਾ ਪੈ ਜੇ, ਦਿਨ ਰਾਤ ਦਾ ਲਾਉਣਾ ਪੈ ਜੇ।
ਜਿਹੜੇ ਮਹੱਲਾ ਵਾਸੀ ਇਕੱਠੇ ਹੋਏ ਨੇ, ਕੀ ਕਰਨਾ ਹੈ?
ਅੱਜ ਮਹੱਲਾ ਵਾਸੀ ਜਿਹੜੇ ਇਕੱਠੇ ਹੋਏ ਆ ਜੀ, ਇਹ ਤੁਹਾਨੂੰ ਹਰਪਾਲ ਜੀ ਨੇ ਦੱਸਿਆ ਹੀ ਹੈ ਵੀ ਉਰੇ ਟਾਵਰ ਦਾ ਇੱਕ ਇਸ਼ੂ ਚੱਲ ਰਿਹਾ ਜੀ, ਪਿਛਲੇ ਛੇ ਮਹੀਨਿਆਂ ਤੋਂ ਇਹ ਚੱਲ ਰਿਹਾ ਹੈ। ਛੇ ਮਹੀਨੇ ਪਹਿਲਾਂ ਵੀ ਇਹਦਾ ਵਿਦਰੋਹ ਕੀਤਾ ਗਿਆ ਸੀਗਾ। ਹੁਣ ਇਹ ਛੇ ਮਹੀਨੇ ਬਾਅਦ ਦੁਬਾਰਾ ਫੇਰ ਆਪਣਾ ਤਾਮਝਾਮ ਲੈ ਕੇ ਉਦਾਂ ਹੀ ਦੁਬਾਰਾ ਉਰੇ ਫੇਰ ਆ ਰਹੇ ਨੇ। ਬਲਕਿ ਜਿਹੜਾ ਇਹ ਦੁਕਾਨ ਤੇ ਲਗਾ ਰਹੇ ਨੇ, ਉਹਨਾਂ ਤੇ ਵੀ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਜਾਂ ਤਾਂ ਅਸੀਂ ਟਾਵਰ ਲਾਵਾਂਗੇ ਜਾਂ ਤੁਸੀਂ ਸਾਨੂੰ ਪੰਜ ਲੱਖ ਰੁਪਈਆ ਰਿਟਰਨ ਕਰਾ ਦਿਓ। ਨਹੀਂ, ਇਹ ਕਿਸੇ ਦੀ ਪ੍ਰਾਈਵੇਟ, ਇਹ ਤਾਂ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ। ਸਾਡਾ ਉਰੇ ਰਿਹਾਇਸ਼ਾਂ ਨੇ, ਬੱਚੇ ਨੇ, ਆਲੇ ਦੁਆਲੇ ਘਰ ਨੇ, ਸਕੂਲ ਨੇ। ਇਹ ਬੰਦਾ ਸਾਨੂੰ ਬਲੈਕਮੇਲ ਕਰ ਰਿਹਾ ਜੀ, ਦੁਕਾਨਦਾਰ ਨੂੰ ਵੀ ਬਲੈਕਮੇਲ ਕਰ ਰਿਹਾ। ਇਹ ਕਿਸ ਤਰ੍ਹਾਂ ਚੱਲੂਗਾ ਜੀ? ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਰੋਕ ਲਓ, ਨਹੀਂ ਤਾਂ ਜਿਸ ਹਿਸਾਬ ਨਾਲ ਇਹ ਧਮਕੀਆਂ ਦੇ ਰਿਹਾ, ਪੁਲਿਸ ਦਾ ਨਾਮ ਲੈ ਕੇ ਦੇ ਰਿਹਾ ਜਾਂ ਕੋਈ ਵੀ ਧਮਕੀਆਂ ਦੇ ਰਿਹਾ, ਇਹ ਠੀਕ ਨਹੀਂ। ਫਿਰ ਇਹਦਾ ਜਿਹੜਾ ਵਿਦਰੋਹ ਹੈ ਪੂਰਾ ਚਰਮ ਤੇ ਚੱਲੂਗਾ ਜੀ। ਅਸੀਂ ਟਾਵਰ ਲੱਗਣ ਨਹੀਂ ਦੇਣਾ ਜੀ। ਇਹ ਸਾਡੇ ਸਾਰੇ ਮਹੱਲੇ ਵੱਲੋਂ, ਸਾਡੇ ਘਰ ਭਰਾ ਖੜੇ ਨੇ, ਸਾਰੇ ਖੜੇ ਨੇ, ਸਕੂਲ ਮੈਨੇਜਮੈਂਟ ਦੇ ਮੈਂਬਰ ਵੀ ਖੜੇ ਨੇ ਵੀ ਇਹ ਟਾਵਰ ਅਸੀਂ ਲੱਗਣ ਨਹੀਂ ਦੇਣਾ ਜੀ। ਇਸ ਕਰਕੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਸਾਡੇ ਮਹੱਲੇ ਵਾਲਿਆਂ ਦਾ ਸਾਥ ਦਿੱਤਾ ਜਾਵੇ ਜੀ। ਜੈ ਸ਼੍ਰੀ ਰਾਮ।
ਦੂਜੀ ਗੱਲ ਦੂਜੀ ਗੱਲ ਇਹ ਆ ਕਿ ਜੇ ਇਹਨਾਂ ਨੂੰ ਆਪਣੇ ਘਰ ਦੀ ਰੋਟੀ ਪਿਆਰੀ ਆ, ਚੰਦ ਪੈਸਿਆਂ ਵਾਸਤੇ ਪ੍ਰਾਈਵੇਟ ਇਹਨਾਂ ਤੇ ਕੰਪਨੀਆਂ ਜ਼ੋਰ ਪਾ ਰਹੀਆਂ ਨੇ ਕਿ ਲਾਓ ਲਾਓ, ਜਿੱਦਾਂ ਮਰਜ਼ੀ ਲਾਓ। ਇਹਨਾਂ ਨੂੰ ਆਪਣੀ ਰੋਟੀ ਦਾ ਖਿਆਲ ਆ, ਸਾਨੂੰ ਆਪਣੇ ਬੱਚਿਆਂ ਦਾ ਖਿਆਲ ਆ। ਅਸੀਂ ਆਪਣੇ ਬੱਚਿਆਂ ਨੂੰ ਬਿਮਾਰੀਆਂ ਨਹੀਂ ਲਾਉਣੀਆਂ। ਤੇ ਅਸੀਂ ਫੇਰ ਤੁਹਾਨੂੰ ਕਹਿੰਦੇ ਆ ਕਿ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ ਇਹਦੇ ਤੇ ਆਪਣਾ ਫਰਜ਼ ਅਦਾ ਕਰੇ, ਸਾਨੂੰ ਮਜਬੂਰ ਨਾ ਕਰੇ ਕਿ ਅਸੀਂ ਆਪਣੀ ਜਿਹੜੀ ਸੋਚ ਹੈ ਉਹਦਾ ਪ੍ਰਗਟਾਵਾ ਇਹਨਾਂ ਦੇ ਸਾਹਮਣੇ ਆ ਕੇ ਦਰਸਾਈਏ ਤੇ ਦਿਖਾਈਏ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।